ਬਹੁਤ ਲੰਮਾ ਸਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤਾ ਹੈ। ਔਰ ਪਹਿਲਾਂ ਤਾਂ Chhankata ਆਉਂਦਾ ਸੀਗਾ, ਉਦੋਂ ਵੀ ਲੋਕ ਸੁਣ ਕੇ ਹੱਸਦੇ ਸੀ। ਫਿਰ ਉਹਨਾਂ ਨੇ ਫਿਲਮਾਂ ਵੱਲ ਰੁਖ ਕੀਤਾ, ਉਦੋਂ ਵੀ ਉਹ ਕਾਮਯਾਬ ਕਮੇਡੀਅਨ ਰਹੇ। ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀਗੇ, ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ। ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ, ਉਹਨਾਂ ਦੀ ਮਹਿਫਿਲ ਹਮੇਸ਼ਾ ਬੜੀ ਜਗਮਗ ਕਰਦੀ ਸੀਗੀ, ਮਤਲਬ ਹੱਸਦੇ ਸੀ, ਹਸਾਉਂਦੇ ਸੀ ਔਰ ਹਰ ਗੱਲ ਉਹਨਾਂ ਨੇ ਜਿਹੜੀ ਕਰਨੀ, ਉਹ ਬੜੀ ਮਤਲਬ ਮਜ਼ਾਕ ਦੇ ਲਹਿਜ਼ੇ 'ਚ ਕਰਨੀ। ਤੇ ਮਤਲਬ ਇੱਕਦਮ ਅੱਜ ਸਵੇਰੇ ਪਤਾ ਲੱਗਾ ਤੇ ਬੜਾ ਮਨ ਦੁਖੀ ਹੋਇਆ, ਬਹੁਤ ਮਨ ਭਰਾ ਅੱਜ, ਕਿਉਂਕਿ ਭੱਲਾ ਸਾਹਿਬ ਜਿੱਡੇ ਵੱਡੇ ਆਰਟਿਸਟ ਸੀਗੇ, ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ। ਆਪ ਤੋਂ ਛੋਟਿਆਂ ਨੂੰ ਹਮੇਸ਼ਾ ਸਪੋਰਟ ਕਰਦੇ ਸੀ। ਅਸੀਂ ਇੱਕ ਫਿਲਮ ਕੀਤੀ ਸੀ ਮਾਈਸੈਲਫ ਪੇਂਡੂ, ਤੇ ਮੈਂ ਕਈ ਵਾਰੀ ਪੁੱਛਣਾ, "ਭੱਲਾ ਸਾਹਿਬ, ਬੜੀ ਈਜ਼ੀਲੀ ਕਰ ਜਾਂਦੇ ਹੋ ਤੁਸੀਂ ਆਹ ਚੀਜ਼ਾਂ।" ਤੇ ਉਹ ਕਹਿੰਦੇ, "ਪੁੱਤ, ਤਜਰਬਾ ਹੁੰਦਾ ਇਹ।" ਤੇ ਉਹਨਾਂ ਨੇ ਦੱਸਣਾ ਕਿ ਬਈ ਐਦਾਂ ਨਹੀਂ, ਐਦਾਂ ਡਾਇਲਾਗ ਬੋਲ। ਤੇ ਮਤਲਬ ਉਹਨਾਂ ਨੇ ਕਦੇ ਵੀ ਆਪ ਤੋਂ ਛੋਟੇ ਆਰਟਿਸਟ ਨੂੰ ਕਦੀ ਛੋਟਾ ਮਹਿਸੂਸ ਨਹੀਂ ਕਰਾਇਆ ਸੀ। ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮਹਿਸੂਸ ਕਰਾਉਂਦੇ ਸੀ ਹਮੇਸ਼ਾ। ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਭੱਲਾ ਸਾਹਿਬ। ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਦੇ ਦਿਲਾਂ 'ਚ ਵਸਦੇ ਰਹਿਣਗੇ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਚਰਨੀਂ ਨਿਵਾਸ ਦੇਵੇ। ਔਰ ਮੈਂ ਫੇਰ ਇੱਕ ਵਾਰੀ ਕਹੂੰਗਾ ਕਿ ਭੱਲਾ ਸਾਹਿਬ ਇੱਕ ਵਾਰੀ ਫੇਰ ਆਉਣ ਜਸਵਿੰਦਰ ਭੱਲਾ ਬਣ ਕੇ ਤੇ ਸਾਨੂੰ ਸਾਰਿਆਂ ਨੂੰ ਐਂਟਰਟੇਨ ਕਰਨ।